ਓਹੋ ਭਾਬੀ, ਇੱਥੋਂ ਮਾਰੇ ਝਾੜੂ?
ਹਾਂ ਸੀਰਤ, ਸਾਰੇ ਕਿਤੇ ਮਾਰ ਕੇ ਲਿਆਈ ਆ ਮੈਂ ਤਾਂ।
ਲੈ ਆ ਦੇਖੀ ਕਿਵੇਂ ਖਿੰਡਿਆ ਪਿਆ ਹੈਗਾ ਕੂੜਾ। ਮਾੜਾ ਮੋਟਾ ਭਾਬੀ ਚੱਜ ਨਾਲ ਮਾਰ ਲਾ ਝਾੜੂ, ਜਮਾ ਨਹੀਂ ਲੱਗਦਾ ਹੈਗਾ ਵੀ ਝਾੜੂ ਲਾਇਆ ਹੋਇਆ ਹੈਗਾ।
ਖਿੰਡਿਆ ਨਹੀਂ, ਇਹ ਤਾਂ ਸੁੱਕਾ ਜਿਹਾ ਕੂੜਾ ਸੀਗਾ, ਮੈਂ ਕਿਹਾ ਕੋਈ ਨਾ ਚੁੱਲ੍ਹੇ 'ਚ ਹੀ ਬਾਲ ਦੂੰਗੀ, ਤਾਂ ਉੱਥੇ ਇਕੱਠਾ ਕੀਤਾ ਸੀ।
ਆ ਜਿਹੜਾ ਇੰਨਾ ਬਾਲਣ ਪਿਆ ਇਹ ਫੂਕਣਾ ਹੈਗਾ? ਆ ਨਿੱਕੇ ਨਿੱਕੇ ਡੰਡੇ ਜਿਹੇ ਸਾਂਭੀ ਜਾਂਦੀ ਹੈਗੀ। ਉਹੀ ਗੱਲ ਕਰਦੀ ਨਾ, ਸਾਰਾ ਕੁਝ ਹੈਗਾ ਆਪਣੇ ਘਰੇ, ਕਿਉਂ ਕੰਜੂਸੀ ਜੀ ਕਰਦੀ ਹੁੰਨੀ ਆ ਤੂੰ?
ਕੋਈ ਨਾ ਚੱਲ ਮੈਂ ਦੁਬਾਰਾ ਮਾਰ ਦਿੰਨੀ ਆ, ਜੇ ਤੈਨੂੰ ਨਹੀਂ ਪਸੰਦ ਆਇਆ ਮੈਂ ਇੱਕ ਵਾਰੀ ਫੇਰ ਮਾਰ ਲੈਣੀ ਆ, ਪਰੇ ਹੋ ਜਾ।
ਮੇਰੀ ਗੱਲ ਸੁਣ, ਦਿਮਾਗ ਨਾ ਕੰਮ ਤੇ ਲਾਇਆ ਕਰ ਜਿੰਨਾ ਤੂੰ ਮੇਰੇ ਨਾਲ ਜ਼ਬਾਨ ਚਲਾਉਣ ਤੇ ਲਾਉਣੀ ਆ। ਗੱਲਾਂ ਤਾਂ ਤੂੰ ਇੰਨੀ ਇੰਨੀ ਕਰ ਲੈਂਦੀ ਹੁੰਨੀ ਆ, ਕੰਮਾਂ ਦਾ ਤੈਨੂੰ ਪਤਾ ਨਹੀਂ ਲੱਗਦਾ ਹੈਗਾ। ਕਿਹੜਾ ਵੇਲਾ ਹੋ ਗਿਆ ਪਹਿਲਾਂ ਤੈਨੂੰ ਝਾੜੂ ਲਾਉਂਦੀ ਨੂੰ? ਮਾੜਾ ਤੇਜ਼ੀ ਨਾਲ ਹੱਥ ਲਾਇਆ ਕਰ ਕੰਮਾਂ ਨੂੰ, ਦੁਪਹਿਰਾ ਕਰ ਦਿੰਨੀ ਆ। ਨਾਲੇ ਮੇਰੀ ਗੱਲ ਸੁਣ, ਉਹ ਕੱਪੜੇ ਦਾ ਇੰਨਾ ਗਰਾ ਲੱਗਿਆ ਪਿਆ ਹੈਗਾ, ਧੋਣੇ ਨੇ ਉਹ, ਐ ਸਾਂਭ ਕੇ ਨਹੀਂ ਰੱਖਣੇ ਹੈਗੇ। ਫਿਰ ਮੁੜ ਕੇ ਧੁੱਪੇ ਸਾਰੇ ਦਿਨ ਪਏ ਰਹਿੰਦੇ ਨੇ, ਰੰਗ ਉੱਡ ਜਾਂਦਾ ਉਹਨਾਂ। ਉਹ ਧੋ ਕੇ ਸੁਕਾ ਕੇ ਨਾਲ ਦੀ ਨਾਲ ਸੁੱਕਣੇ ਪਾ ਕੇ ਲਾ ਲਾ, ਪ੍ਰੈਸ ਪ੍ਰੈਸ ਕਰਕੇ ਰੱਖ ਦੇ।
ਮੈਨੂੰ ਸ ਮੈਨੂੰ ਸਿਰਦਰਦੀ ਆ ਸਾਰੇ ਕੰਮ ਦੀ ਵੀ ਮੈਂ ਆਪੇ ਕਰ ਲੂੰ। ਦੱਸ ਬੋਲ ਕੇ ਕੰਮ ਕੋਈ ਜ਼ਿਆਦਾ ਕਰਾਉਣੇ ਆਉਂਦੇ ਆ ਤੈਨੂੰ? ਨਾਲੇ ਗੁਰੀ ਤੋਂ ਛੋਟੀ ਆ ਤਾਂ ਵੀ ਇਹਦਾ ਇਸ ਘਰ 'ਚ ਇੰਨਾ ਰੋਬ ਆ, ਪਤਾ ਨਹੀਂ ਕਿਉਂ ਨਹੀਂ ਇਹਨੂੰ ਰੋਕਦੇ। ਜੇ ਅੱਜ ਇਹ ਇੰਨਾ ਬੋਲਦੀ ਆ, ਕੱਲ ਨੂੰ ਆਪਦੇ ਸਹੁਰੇ ਘਰੇ ਕੀ ਕੁਛ ਕਰੂਗੀ, ਸਮਝੋ ਬਾਹਰ ਆ ਗੱਲ।